ਲੈ ਜੀ, ਅੱਜ ਤੁਹਾਨੂੰ ਮਤੀਰੇ ਦਿਖਾਉਂਦੇ ਆ। ਮਤੀਰੇ ਤੋੜਨ ਦੀ ਜਿਹੜੀ ਆ ਸੇਵਾ ਚੱਲ ਰਹੀ ਆ। ਇੱਧਰ ਸਾਡੇ ਨੌਜਵਾਨ ਮਤੀਰੇ ਲੈ ਕੇ ਆਉਂਦੇ ਆ, ਬਾਈ ਦੇ ਲਾਏ ਵੇ ਆ। ਸਤਨਾਮ ਸਿੰਘ ਬਾਈ, ਸਰਬਨ ਸਿੰਘ, ਸਤਨਾਮ ਸਿੰਘ, ਜਸਵੀਰ ਸਿੰਘ ਤੇ ਸੰਦੀਪ ਸਿੰਘ। ਤੇ ਮਤੀਰੇ ਯਾਰ ਦੇਖ ਲੈ, ਕਿਆ ਬਾਤਾਂ ਹੀ ਆ, ਕਹਿੰਦੇ ਵਿੱਚੋਂ ਪੂਰਾ ਲਾਲ ਮਤੀਰਾ ਨਿਕਲਣਾ। ਤੇ ਇੱਧਰ ਬਾਈ ਆਪਣਾ ਆਹ ਦੇ ਆ ਵੀ ਤੋੜ ਰਿਹਾ ਬਾਈ ਦੇ, ਇਹਦੇ ਬਾਈ ਦੇ ਮਤੀਰੇ ਲਾਏ ਵੇ ਆ।
ਤੁਸੀਂ ਤੋੜੋ, ਮੈਂ ਭਰ ਦਾਂਗਾ। ਬਾਈ ਗੱਟਾ ਫੜ ਲਾ।
ਕਹਿੰਦਾ ਮਿੰਟ ਹੀ ਬਸ ਆਪਾਂ ਤੋੜ ਕੇ ਭਰ ਦਿੰਦੇ ਆ ਮਤੀਰੇ। ਤੇ ਬਹੁਤ ਜ਼ਿਆਦਾ ਲੱਗੇ ਹੋਏ ਆ ਮਤੀਰੇ, ਉੱਥੋਂ ਜਿੱਥੋਂ ਤੱਕ ਤੁਸੀਂ ਦੇਖਦੇ ਹੋ ਖੇਤ, ਉੱਥੇ ਤੱਕ ਜਿਹੜੇ ਮਤੀਰੇ ਲੱਗੇ ਹੋਏ ਨੇ। ਤੇ ਸਾਨੂੰ ਚਾਹੀਦੇ ਸੀ 6 ਕੁਆਂਟਲ ਮਤੀਰੇ ਚਾਹੀਦੇ ਸੀਗੇ ਤੇ ਬਾਈ ਕਹਿੰਦਾ 50 ਕਿਲੋ ਅਸੀਂ ਸੇਵਾ 'ਚ ਪਾਵਾਂਗੇ। ਮੈਂ ਕਿਹਾ ਯਾਰ ਬਹੁਤ ਬਹੁਤ ਧੰਨਵਾਦ ਤੁਹਾਡਾ। ਤੇ ਉਧਰ ਆਪਣੀ ਪਿਕਅਪ ਖੜੀ ਆ, ਉੱਥੇ ਆਪਾਂ ਮਤੀਰੇ ਲੈ ਕੇ ਜਾਵਾਂਗੇ ਤੇ ਲੰਗਰ ਲਾਵਾਂਗੇ। ਇਹ ਜਿਹੜੇ ਮਤੀਰੇ ਆਪਾਂ ਲੈ ਕੇ ਜਾਂਦੇ ਆ, ਇਹਨਾਂ ਦਾ ਲੰਗਰ ਹੀ ਲਾਉਣਾ।
ਖਾ ਕੇ ਵੀ ਦੇਖ ਲਿਓ ਇੱਕ।
ਬਾਈ ਕਹਿੰਦਾ ਖਾ ਕੇ ਚੈੱਕ ਕਰਕੇ ਫੇਰ ਤੁਸੀਂ ਪਵਾਇਓ ਹਨਾ, ਤੋਲ ਕੇ ਦੇਣਗੇ। ਆ ਬਾਈ ਸੰਦੀਪ ਯਾਰ, ਇਹਦੀ ਬਹੁਤ ਸੇਵਾ ਵੱਡੀ ਆ ਆਪਣੀ। ਤੇ ਇੱਧਰ ਆਪਣਾ ਜੱਸੂ ਬਾਈ। ਤੇ ਆਹ ਭਰ ਲਈਆਂ ਬੋਰੀਆਂ। ਤੇ ਇਹ ਬਾਈ ਕਹਿੰਦਾ ਯਾਰ ਵੀ ਤੁਸੀਂ ਤੋੜ ਕੇ ਦੇਖੋ, ਵਿੱਚੋਂ ਜਿਹੜਾ ਮਤੀਰਾ ਬਹੁਤ ਲਾਲ ਨਿਕਲੂਗਾ।
ਹਾਂ ਬਈ, ਬਹੁਤ ਲਾਲ ਆ ਬਈ ਮਤੀਰਾ।
ਤੇ ਖਾ ਕੇ ਵੀ ਕਹਿੰਦਾ ਕਿਆ ਬਾਤਾਂ ਹੀ ਆ।
ਖੰਡ ਵਰਗਾ ਮਿੱਠਾ।
ਵੈਸੇ ਨਾ ਇੱਥੇ ਵਾਹਣ ਦੇ ਵਿੱਚ ਪਾਣੀ ਲੱਗਿਆ ਵਾ, ਪਾਣੀ ਲੱਗਣ ਨਾਲ ਇਹ ਮਤੀਰੇ ਵੈਸੇ ਹੀ ਮੈਂ ਕਹਿੰਦਾ ਪੂਰੇ ਠੰਡੇ ਹੋਏ ਪਏ ਆ।
ਆਹ ਦੇਈਂ ਬਾਈ, ਬਲੇਡ ਦੇਈਂ।
ਤੇ
ਖਾਓ।
ਥੋੜਾ ਜਿਹਾ ਚੁੰਡੀ ਨਾਲ ਤੋੜ ਕੇ ਖਾ।
ਖਾ ਕੇ ਦੇਖ, ਖੰਡ ਵਰਗਾ।
ਮਿੱਠਾ ਹੋਊ ਬੋਲਾ।
ਦੀਪੂ, ਖਾ ਕੇ ਦੇਖ ਤੂੰ ਵੀ।
ਬਾਈ ਕਿਆ ਬਾਤ ਹੀ ਆ।
ਹੈਂ?
ਨਹੀਂ, ਵੈਸੇ ਇਹ ਪਾਣੀ ਲੱਗੇ ਕਰਕੇ ਨਾ ਤੇ ਇਹ ਠੰਡਾ ਹੈ ਥਾਂ ਤੇ ਮਤੀਰਾ ਵੀ ਬਹੁਤ ਠੰਡਾ। ਤੇ ਜੇ ਇਹਨੂੰ ਆਪਾਂ ਬਰਫ਼ ਦੇ ਵਿੱਚ ਠੰਡੇ ਕਰਕੇ ਖਾਵਾਂਗੇ ਤਾਂ ਹੋਰ ਵੀ ਇਹਨੇ ਵਧੀਆ ਬਣ ਜਾਣਾ।
ਠੀਕ ਹੈ ਜੀ, ਧੰਨਵਾਦ।
ਠੀਕ ਹੈ ਨਾ? ਤੇ ਨਹੀਂ ਤਾਂ ਊਂ ਗਰਮੀ ਬਹੁਤ ਪੈਂਦੀ ਹੈ, ਇੱਥੇ ਥੱਲੇ ਵਾਹਣ ਦੇ ਵਿੱਚ ਪਾਣੀ ਲੱਗਿਆ ਵਾ, ਪਾਣੀ ਲੱਗੇ ਕਾਰਨ ਇਹਦੀ ਠੰਡਕ ਹੁੰਦੀ, ਧਰਤੀ ਠੰਡੀ ਹੈ ਇੱਥੇ, ਤੇ ਤਾਂ ਕਰਕੇ ਇਹ ਮਤੀਰਾ ਵੀ ਠੰਡਾ ਹੈਗਾ। ਨਹੀਂ ਤਾਂ ਇੰਨੀ ਗਰਮੀ ਪੈਂਦੀ ਹੈ, ਮਤੀਰਾ ਧੁੱਪ ਦੇ ਨਾਲ ਵੈਸੇ ਹੀ ਗਰਮ ਹੋ ਜਾਂਦਾ। ਬਾਈ ਆਉਂਦਾ ਚੱਕੀ ਮੋਢਿਆਂ ਤੇ ਮਤੀਰਿਆਂ ਦਾ ਥੈਲਾ। ਹੁਣ ਪਤਾ ਲੱਗਦਾ, ਕਹਿੰਦਾ ਵੀ ਮੈਂ ਲੰਗਰ ਲਾਉਣਾ। ਮੈਂ ਕਿਹਾ ਚੱਲ ਕੋਈ ਨਾ ਬਈ, ਮੋਢਿਆਂ ਤੋਂ ਵੀ ਇਹੀ ਜਾਊ ਫਿਰ।
ਕੋਈ ਗੱਲ ਨਹੀਂ, ਦੀਪੂ ਵੀ ਨਹੀਂ ਛੱਡਦਾ।
ਹਾਂ, ਤੇ ਇੱਧਰ ਸਾਡਾ ਸੰਦੀਪ ਸਿੰਘ ਭਰੀ ਜਾਂਦਾ ਗੱਡੀ ਮਤੀਰਿਆਂ ਨਾਲ।